ਜਥੇਦਾਰ ਅਕਾਲ ਤਖਤ ਸਾਹਿਬ ਸਮੂਚੀ ਪੰਜ ਮੈਂਬਰੀ ਪ੍ਰਤੀ ਕਮੇਟੀ ਅਯਾਲੀ ਸਾਹਿਬ ਚੁੰਦਾ ਸਾਹਿਬ ਜੈਦਾਰ ਸੰਤਾ ਸਿੰਘ ਜੀ ਮਹਿਦਪੁਰ ਜੀ ਬੀਬੀ ਜਗੀਰ ਕੌਰ ਜੀ ਚੰਨੂ ਮਾਇਰਾ ਸਾਹਿਬ ਛੋਟੇਪੁਰ ਸਾਹਿਬ ਅਤੇ ਬੜੇ ਹੀ ਸਤਕਾਰਤ ਪੰਜਾਬ ਦੇ ਬਹੁਤ ਹੀ ਸਿਆਣੇ ਸੂਝਵਾਨ ਇਮਾਨਦਾਰ ਮਿਹਨਤੀ ਲੀਡਰ ਹੁਸ਼ਿਆਰਪੁਰ ਦੀ ਜਿੰਦਜਾਨ ਜਥੇਦਾਰ सुरेंद्र ਸਿੰਘ ਜੀ ਭੁੱਲੇਵਾਲ ਰੱਠ ਇਹਨਾਂ ਦੀ ਟੀਮ ਸਾਰੀ ਚੱਟ ਸਾਹਿਬ ਜੋਲ ਸਾਹਿਬ ਸਰਦਾਰ ਮਨਜੀਤ ਸਿੰਘ ਦਸੂਹਾ ਜੀ ਮੰਜਪੁਰ ਸਾਹਿਬ ਤੇ ਬਾਰੇ ਬਾਕੀ ਸਾਰੇ ਸਾਰੀਆਂ ਸਰਕਾਰੀ ਸ਼ਖਸੀਤਾ ਸਾਰਿਆਂ ਨੂੰ ਪਹਿਲਾਂ ਫਤਿਹ ਅਰਜ਼ ਕਰਦੇ ਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਬੜੀ ਲੰਬੀ ਐ ਪੰਜਾਬ ਦੇ ਪੰਥ ਦੀ ਜੇ ਸਾਰੀ ਬਿਸ਼ੋਕਰ ਤੋਂ ਲੈ ਕੇ ਧਰੋ ਲੈ ਕੇ ਹੁਣ ਵਰਤਮਾਨ ਸਮੇਂ ਤੱਕ ਲੈ ਕੇ ਆਈਏ ਤੇ ਸਮਾਂ ਜ਼ਿਆਦਾ ਚਾਹੀਦਾ ਸਾਰੇ ਬਲਾਰਿਆਂ ਨੇ ਤੁਹਾਡੇ ਨਾਲ ਜਿਵੇਂ ਦੇ ਹਾਲਾਤ ਨੇ ਪੰਥ ਜਿਹੜੇ ਦੁਭਦਾਚੋਂ ਗੁਜ਼ਰ ਰਿਹਾ ਪੰਜਾਬ ਦੇ ਸਾਹਮਣੇ ਬੜਾ ਇੱਕ ਪੰਬਲ ਪੂਸਾ ਹੈ ਬੜਾ ਪੰਜਾਬੀ ਸੋਚਦੇ ਨੇ ਕਿੱਧਰ ਜਾਈਏ ਕਿਹਦੀ ਬਾਹ ਫੜੀਏ ਕਹਿ ਸਕਦੇ ਆ ਸੰਕਟ ਵੀ ਹੈਗਾ ਪੰਜਾਬ ਦੇ ਅੱਗੇ ਚੁਣੌਤੀਆਂ ਬਹੁਤ ਨੇ ਅਜੇ ਤਾਂ ਆਪਾਂ ਸ਼ੁਰੂਆਤ ਹੀ ਨਹੀਂ ਕੀਤੀ ਚਲੋ ਗੁਰੂ ਸਾਹਿਬ ਮਿਹਰ ਕਰਦਗੇ ਆਪਾ ਉਹਨਾ ਚੈਲੰਜਸ ਦਾ ਮੁਕਾਬਲਾ ਕਰਾਂਗੇ ਤੇ ਪੰਜਾਬ ਅੱਗੇ ਵਧੂਗਾ ਪੰਜਾਬੀ ਸਦਾ ਹੀ ਕਾਇਮ ਰਹੂਗੀ ਹੁਣ ਜਿੱਦਾਂ ਦੇ ਮਾਹੌਲ ਵਿੱਚੋਂ ਆਪਾਂ ਗੁਜ਼ਰ ਰਹੇ ਆ ਕਿਸੇ ਨੇ ਸੋਚਿਆ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਜਿਹਦੀ ਸਥਾਪਨਾ 1920 ਚ ਹੋਈ ਐਡੇ ਵੱਡੇ ਵੱਡੇ ਯੋਧੇ ਐਡੇ ਵੱਡੇ ਵੱਡੇ ਜਥੇਦਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਬਣੇ ਪਰਦਾਨ ਬਣੇ ਅਸੀਂ ਬਜ਼ੁਰਗਾਂ ਦੀ ਗੱਲ ਇੱਕ ਸਾਨੂੰ ਯਾਦ ਆਉਂਦੀ ਹੈ ਸੁਣਿਆ ਕਰਦੇ ਸੀ ਬਡਾਲਾ ਸਾਹਿਬ ਦੱਸਦੇ ਹੁੰਦੇ ਸੀ ਬਾਬਾ ਖੜਕ ਸਿੰਘ ਦੇ ਬਾਬਾ ਖੜਕ ਸਿੰਘ ਬੜੇ ਵੱਡੇ ਲੀਡਰ ਸਨ ਬੜੇ ਵਧੀਆ ਖਾਨਦਾਨ ਵਿੱਚੋਂ ਸਨ ਕੋਈ ਕਿਸੇ ਗੱਲ ਦੀ ਘਾਟ ਨਹੀਂ ਸੀ ਲੇਕਿਨ ਪੰਥ ਦੇ ਬੜੇ ਪੱਕੇ ਸੇਵਾਦਾਰ ਸਨ ਬਾਬਾ ਖੜਕ ਸਿੰਘ ਦੇ ਕਹਿੰਦੇ ਕੱਟ ਕੀਤਾ ਲਾਹੌਰ ਵਿੱਚ ਜਿਦਾਜਾ ਪਾਈ ਤੇ ਸ਼ਾਰਪੁਰ ਕੱਟੇ ਹੋਏ ਆ ਨਾ ਕੋਈ ਟੈਲੀਫੋਨ ਨਾ ਕੋਈ ਹੋਰ ਸੁਖ ਸੁਨੇਹ ਦੇਣ ਦੇ ਸਾਧਨ ਕਹਿੰਦੇ 5-7 ਲੱਖ ਦਾ ਕੱਟ ਹੋ ਗਿਆ ਸੱਚ ਜਾਣਿਓ ਗਿਆਨੀ ਹਰਪ੍ਰੀਤ ਸਿੰਘ ਜੀ ਤਾਂ ਬੜੇ ਵਿਦਵਾਨ ਨੇ ਸਾਰੀ ਹਿਸਟਰੀ ਪੜ੍ਹੀ ਇਹਨਾਂ ਨੇ ਬੜੀਆਂ ਕੀਮਤੀ ਗੱਲਾਂ ਕਰਨਗੇ ਆਪਾਂ ਸੁਣਨੀ ਹੈ ਲੇਕਿਨ ਕਹਿੰਦੇ ਸੰਗਤ ਨੇ ਕਿਹਾ ਉਸ ਸਮੇਂ ਕਿ ਬਾਬਾ ਖੜਕ ਸਿੰਘ ਨੂੰ ਪ੍ਰਮਾਤਮਾ ਅੱਜ ਹੀ ਚੱਕ ਲਵੇ ਇਤੋਂ ਵੱਡੀ ਤਾਕਤ ਨਹੀਂ ਕਿਸੇ ਜefeਦਾਰ ਦੀ ਬਣ ਸਕਦੀ ਜੋ ਬਾਬਾ ਖੜਕ ਸਿੰਘ ਅੱਜ ਕਰ ਗਿਆ ਉਸ ਤੋਂ ਬਾਅਦ ਕੀ ਹੋਇਆ ਪੰਡਤ ਨਹਿਰੂ ਆਇਆ ਮਹਾਤਮਾ ਗਾਂਧੀ ਨੇ ਸਨੇਹਾ ਭੇਜਿਆ ਬਾਬਾ ਖੜਕ ਸਿੰਘ ਨੂੰ ਉਹ ਕਹਿੰਦੇ ਬਾਬਾ ਜੀ ਦੱਸੋ ਤੁਸੀਂ ਚਾਹੁੰਦੇ ਕੀ ਹੈ ਤੇ ਚਲੋ ਆਪਾਂ ਸਾਰਿਆਂ ਦਾ ਮਨ ਸੀ ਕਿ ਆਪਾਂ ਕਿੱਥੇ ਰਹਿਣਾ ਹੈ ਇਸ ਦੇਸ਼ ਵਿੱਚ ਸਾਡਾ ਦੇਸ਼ ਠੀਕ ਹੈ ਉਸ ਸਮੇਂ ਦੀ ਲੀਡਰਸ਼ਿਪ ਨੇ ਜੋ ਫੈਸਲਾ ਲਿਆ ਉਹਦੇ ਬਾਰੇ ਕਈ ਤਰ੍ਹਾਂ ਦੇ ਪ੍ਰਤੀਕਰਮ ਆਉਂਦੇ ਨੇ ਪਰ ਸਾਡੇ ਨਾਲ ਉਹਨਾਂ ਨੇ ਕੋਈ ਵਾਅਦੇ ਕੀਤੇ ਸੀਗੇ ਉਹ ਵਾਅਦੇ ਤਾਂ ਪੂਰੇ ਹੋਏ ਨਹੀਂ ਤੁਸੀਂ ਸਾਰੇ ਜਾਣਦੇ ਹੋ ਮੈਂ ਤਾਂ ਬਾਬਾ ਖੜਕ ਸਿੰਘ ਦੀ ਗੱਲ ਕੀਤੀ ਹੈ ਕਰਕੇ ਉਹ ਲੀਡਰ ਸੰਗ ਜਿਨ੍ਹਾਂ ਨੇ ਜੇਲਾ ਕੱਟੀਆਂ ਨੰਗੇ ਤੜ ਕੱਲੇ ਕਸ਼ੜੇ ਚ ਉਹਨਾਂ ਨੇ ਭੁਖ ਤਾਲ ਰੱਖੀ ਕਿ ਮੈਂ ਮਨੁੱਖੀ ਅਧਿਕਾਰਾਂ ਦਾ ਕਾਹਨੇ ਔਣ ਦੇਣਾ ਜੇਲਾ ਚ ਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰਾ ਮੁੰਡਾ ਮੇਰਾ ਭਤੀਜਾ ਜਾਂ ਮੇਰਾ ਪਰਿਵਾਰ ਮੁੜ ਕੇ ਪੰਥ ਦੀ ਅਗਵਾਈ ਕਰੂਗਾ ਇਹ ਪੰਥ ਦੀ ਮਲਕੀਅਤ ਕਿਸੇ ਇੱਕ ਪਰਿਵਾਰ ਦੀ ਨਹੀਂ ਸਾਥ ਸੰਗਤ ਜੀ ਇਹ ਪੰਥ ਦੀ ਮਲਕੀਅਤ ਸਾਥ ਸੰਗਤ ਦੀ ਹੈ ਤੇ ਜੇ ਆਪਾਂ ਹੁਣ ਕਿਸੇ ਪਰਿਵਾਰ ਦੀ ਗੱਲ ਕਰੀਏ ਠੀਕ ਆ ਬੜਾ ਮਾਨ ਸਤਿਕਾਰ ਬਖਸ਼ਿਆ ਉਸ ਪਰਿਵਾਰ ਨੂੰ ਪੰਜਾਬ ਦੇ ਉਹਨਾਂ ਨੇ ਬੜੀ ਲੰਬਾ ਸਮਾਂ 72 ਲੇਕਿਨ ਜਿਹੜੀਆਂ ਗਲਤੀਆਂ ਹੋਈਆਂ ਫੈਸਲੇ ਲਏ ਉਹਨਾਂ ਦਾ ਸੰਤਾਪ ਅਜਾ ਆਪਾਂ ਭੁਗਤ ਰਹੇ ਆ ਮੈਂ ਫੇਰ ਕਹਿੰਦਾ ਇਹ ਕਿਸੇ ਦਾ ਜੱਦੀ ਪੁਸ਼ਟੀ ਅਧਿਕਾਰ ਨਹੀਂ ਮੇਰਾ ਵੀ ਨਹੀਂ ਅੱਜ ਮੈਂ ਹੈਗਾ ਕੱਲ ਨੂੰ ਕੋਈ ਹੋਰ ਹੋਊਗਾ ਇਹ ਨਹੀਂ ਕਿਹਾ ਕਿ ਮੈਂ ਤਾਂ ਮੇਰਾ ਬੇਟਾ ਆਊ ਮੇਰਾ ਭਰਾ ਹੂੰ ਮੇਰਾ ਭਤੀਜਾ ਹੂੰ ਇਹ ਪਿੱਤ ਨਹੀਂ ਆਪਾਂ ਮੰਨਣੀ ਨਾ ਪੈਣ ਦੇਣੀ ਜਿਹੜਾ ਹੋ ਗਿਆ ਸੋ ਹੋ ਗਿਆ ਆ ਚੁੰਦਾ ਸਾਹਿਬ ਗੱਲ ਕਰਕੇ ਗਏ ਨੇ ਚੁੰਦਾ ਕਮੇਟੀ ਬਣੀ ਜੇ ਆਪਣੇ ਸਰਦਾਰ ਮਨਪ੍ਰੀਤ ਸਿੰਘ ਯਾਲੀ ਆਪਣੇ ਚੰਦੂਵਾਜਰਾ ਸਾਹਿਬ ਦੇ بیٹے ਸਰਦਾਰ ਹਰਿੰਦਰਪਾਲ ਸਿੰਘ ਚੰਦੂਵਾਜਰਾ ਅਸੀਂ ਸਾਰੇ ਉਸ ਕਮੇਟੀ ਦੇ ਮੈਂਬਰ ਸੀ ਚੁੰਦਾ ਸਾਹਿਬ ਤੁਸੀਂ ਇੱਥੇ ਆਏ ਨਹੀਂ ਯਾਲੀ ਜੀ ਵੀ ਇੱਥੇ ਆਏ ਨਹੀਂ ਜੈਦਰ ਜੀ ਨੂੰ ਪਤਾ ਭੱਲੇਵਾਂ ਦਾਠਾ ਸਾਹਿਬ ਨੂੰ ਆਪਾਂ ਉਸ ਸੇਵੇਂ ਪਾਤਸ਼ਾਹ ਜੀ ਦੇ ਗੁਰੂ ਗੁਰਦੁਆਰਾ ਸਾਹਿਬ ਕੱਠੇ ਹੋਏ ਸੀ ਜੈਦਰ ਜੀ ਤੁਹਾਨੂੰ ਯਾਦ ਹੋਣਾ ਇੱਕ ਸੰਗਤ 'ਚੋ ਜੈਦਰ ਉੱਠ ਕੇ ਖੜਾ ਹੋਇਆ ਜੇ ਮੇਰੇ ਖਿਆਲ ਸਾਇਦ ਇੱਥੇ ਹੋਣਗੇ ਉਹਨੇ ਕੀ ਸਵਾਲ ਕੀਤਾ ਕਹਿੰਦਾ ਦੱਸੋ ਪਹਿਲਾਂ ਸਾਨੂੰ ਸਾਡੀ ਰਾਜਤਾਨੀ ਕਿੱਥੇ ਗਈ ਅਸੀਂ ਕਿਹਾ ਰਾਜਤਾਨੀ ਤੇ ਸ਼ਾਇਦ ਚੰਡੀਗੜ੍ਹ ਦੀ ਗੱਲ ਕਰਦੇ ਹੋਣਗੇ ਤੇ 10 20 ਸੈਕਿੰਡ ਦਾ ਸਾਰੇ ਚੁੱਪ ਰਹੇ ਕਹਿੰਦਾ ਨਹੀਂ ਚੰਡੀਗੜ੍ਹ ਦੀ ਗੱਲ ਨਹੀਂ ਕਰਦਾ ਸਾਡੀ ਰਾਜਧਾਨੀ ਬਸ ਸੀ ਇੱਥੇ ਹਿਆਰਪੁਰ ਦੀ ਦੱਸੋ ਉਹ ਵੀ ਲੈ ਗਏ ਮਤਲਬ ਕਹਿੰਦਾ ਇਹਨਾਂ ਦਾ ਢਿੱਡ ਨਹੀਂ ਭਰਿਆ ਸਾਰੀ ਪੰਜਾਬ ਦੀ ਟ੍ਰਾਂਸਪੋਰਟ ਕੱਠੀ ਕਰ ਲਈ ਮੈਂ ਉਸ ਜੈਦਾ ਸਾਹਿਬ ਦੀ ਗੱਲ ਕਰਦਾ ਮੈਨੂੰ ਯਾਦ ਆਉਂਦੀ ਹੈ ਹਣ ਵੇਲੇ ਅਸੀਂ ਉਹਦਾ ਜ਼ਿਕਰ ਕਰਦੇ ਹਾਂ ਛੋਟੇਪਰ ਸਾਹਿਬ ਇਹ ਦੇਖੋ ਸਰਕਾਰਾਂ ਬਣਦੀਆਂ ਨੇ ਕੋਈ ਪੈਸੇ ਇਕੱਠੇ ਕਰਨ ਨੂੰ ਸਰਕਾਰ ਚਾਉਂਦੇ ਆਪੋ ਜ਼ਮੀਨ ਜਾਇਦਾਦ ਬਣਾਉਣ ਨੂੰ ਆਉਂਦੇ ਆ ਨਹੀਂ ਕੋਈ 2 ਨੰਬਰ ਦਾ ਕੰਮ ਕਰਦਾ ਨਹੀਂ ਚਿੱਟਾ ਵਿਕਿਆ ਸਾਡੇ ਤੇ ਮੋਹਰ ਲੱਗੀ ਦੱਸੋ ਸਾਨੂੰ ਸ਼ਰਮ ਆਉਂਦੀ ਸੀ ਆਪਣੇ ਜੋ ਨੀਲੀ ਪੱਗ ਬੰਨਦੇ ਪਿੰਡਾਂ ਜਾਂਦੇ ਸੀ ਲੋਕ ਸਾਡੇ ਵੱਲ ਦੇਖਦੇ ਸੀ ਇਹ ਵੀ ਚਿੱਟਾ ਵੇਚਦੇ ਨੇ ਇਹ ਵੀ ਗੋਲਕ ਚੋੜਦੇ ਅੱ비 ਵੀ ਜ਼ਗੀਰ ਕੌਰ ਜੀ ਬੈਠੇ ਆ ਉਹ ਗੱਲਾਂ ਜੇ ਆਪਣਾ ਝਗਾ ਚੱਕੀਏ ਤੇ ਜਦ ਆਪਣਾ ਨੰਗਾ ਹੁੰਦਾ ਹੈ ਲੇਕਿਨ ਅਕਾਲੀਆਂ ਨੂੰ ਗੋਲਕਚੋਰ ਵੀ ਆਖਿਆ ਗਿਆ ਦੱਸੋ ਕੋ ਗੱਲ ਹੈ ਇਹ ਸਾਡਾ ਸਿਧਾਂਤ ਆ ਇਹ ਸਾਡਾ ਫਲਸਫਾ ਇਹ ਸਾਡੀਆਂ ਰਵੈਤਾਂ ਇਹ ਸਾਡੀਆਂ ਪਰੰਪਰਾਵਾਂ ਤੇ ਕਿਹਨੇ ਰੋਲੀਆਂ ਕਿਹਨੇ ਇਹਨਾਂ ਨੂੰ ਅਖੌਨ ਦੇ ਕੀਤਾ ਬਹੁਤ ਮਹਾਨ ਇਤਿਹਾਸ ਹੈ ਅਕਾਲੀ ਦਲ ਦਾ ਤੇ ਬਾਕੀ ਗੱਲਾਂ ਤੁਸੀਂ ਸਾਰੀਆਂ ਜਾਣਦੇ ਹੋ ਹੁਣ ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਮੇਰੇ ਖਿਆਲ ਨਾਲ ਚਾਹੇ ਛੇਵੇਂ ਪਾਤਸ਼ਾਹ ਜੀ ਦਾ ਗੁਰਗੱਦੀ ਦਿਵਸ ਵੀ ਹੈਗਾ ਵੀ ਵੀਜੀ ਤੁਸੀਂ ਤਾਂ ਸਾਰੇ ਹਿਸਟਰੀ ਜਾਣਦੇ ਹੋ ਗੰਦਿਰਪ੍ਰੀਤ ਸਿੰਘ ਜੀ ਬੈਠੇ ਆ ਆਪਾਂ ਕਥਾ ਸੁਣੀ ਅੱਜ ਮੰਜੀ ਸਾਹਿਬ ਤੋਂ ਉਹਨਾਂ ਨੇ ਗੱਲ ਕੀਤੀ ਪੰਜ ਪਿਆਲੇ ਪੰਜ ਪੀਰ ਛੱਦੋਂ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਛੋਟੀਆਂ ਰੂਪ ਵਿਖਾਵਣ ਵਾਰਾ ਵਾਰੀ ਦਲ ਪੰਚਲ ਗੁਰਸੂਰਮਾ ਬਟ ਯੋਧਾ ਬਹੁਤ ਪਰਪਕਾਰੀ ਇਹ ਜਿਵੇਂ ਪਾਸ਼ਾ ਜੀ ਦਾ ਅੱਜ ਗੁਰਗੱਦੀ ਦੇਣਾ ਸਿਆ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਤੇ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ ਠੀਕ ਆ ਅੱਜ ਫੇਰ ਕਹਿੰਦੇ ਆ ਪ੍ਰੈਸਾਂ 'ਚ ਬੈਠੇ ਆ ਤੁਹਾਡੇ ਧੰਨਵਾਦੀ ਆ ਸਾਰੇ ਜਿੰਨੇ ਵੀ ਪਿੰਡੇ ਆਇਆ ਅਸੀਂ ਕਹਿੰਦੇ ਆ ਉਹ ਬੈਠੇ ਨੇ ਢਾਡੀ ਸਿੰਘ ਕਵੀਸ਼ਰ ਸਿੰਘ ਇਹ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਹੁਕਮਨਾਮੇ ਨਰਮ ਸੀਗੇ ਨਰਮ ਸੀ ਅਸੀਂ ਵੀ ਕਹਿੰਦੇ ਆ ਨਰਮ ਸੀ ਪਰ ਦੱਸੋ ਜਿਨ੍ਹਾਂ ਤੋਂ ਨਰਮ ਵੀ ਨਹੀਂ ਮੰਨ ਹੋਏ ਉਹ ਕੀ ਕਰਨਗੇ ਦੱਸੋ ਉਹ ਕੋਈ ਆਪਣੇ ਸਰਦਾਰ ਤੇ ਪੈਰਾ ਦੇ ਸਕਣਗੇ ਕਿ ਆਪਣੀਆਂ ਰਵੈਤਾਂ ਨੂੰ ਕਾਇਮ ਰੱਖਣਗੇ ਕੀ ਆਖਿਆ ਸੀਗਾ ਕੋਈ ਨਹੀਂ ਆਖਿਆ ਇਹਨਾਂ ਨੂੰ ਕਿ ਥੰਮਲੇ ਨਾਲ ਬੰਨ੍ਹੋ ਰਸੇ ਨਾਲ ਰਸਾ ਪਾਓ ਤੇ ਗਲ ਵਿੱਚ ਫੱਟਾ ਪਾਓ ਕੋਈ ਨਹੀਂ ਆਖਿਆ ਛੋਟੇਪੁਰ ਸਾਹਿਬ ਕਹਿ ਕੇ ਗਏ ਆਕਾਲੀ ਭੂਲਾ ਸਿੰਘ ਦਾ ਅਵਾਰਡ ਦਿੱਤਾ ਹੈ ਜਾਨੀ ਹਰਪ੍ਰੀਤ ਸਿੰਘ ਨੂੰ ਪੰਜਾਬ ਵਿੱਚ ਵਿਦੇਸ਼ਾਂ ਵਿੱਚ ਕਿਸੇ ਨੇ ਨਹੀਂ ਆਖਿਆ ਅਕਾਲੀ ਫੂਲਾ ਸਿੰਘ ਆਖਿਓ ਕਿ ਕੋੜੇ ਮਾਰੋ ਜਾਂ ਇਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦਿਓ ਅਸੀਂ ਇਹ ਵੀ ਮੰਨਣ ਨੂੰ ਤਿਆਰ ਨਹੀਂ ਦੱਸੋ ਫਿਰ ਅਸੀਂ ਪੰਥ ਦੇ ਆਗੂ ਕਿਵੇਂ ਬਣ ਸਕਦੇ ਆ ਜਿਹੜੀ ਤਾਂ ਸਾਨੂੰ ਧਾਰਮਿਕ ਸੇਵਾ ਮਿਲ ਗਈ ਅਸੀਂ ਉਹ ਮੰਨ ਲਈ ਤੇ ਜਿਹੜੀ ਦੂਜੀ ਸੇਵਾ ਸੀਗੀ ਉਹ ਉਹ ਕਹਿੰਦੇ ਨਹੀਂ ਜੀ ਇਹ ਤਾਂ ਗਰੰਟੀ ਨਹੀਂ ਤੁਸੀਂ ਦੱਸੋ ਸਿੰਘ ਸਬੰਧ ਦਾ ਅੰਦਰ ਆਦਰ ਕੋਈ ਕਰ ਸਕਦਾ ਅਸੀਂ ਇਹਨਾਂ ਨੂੰ ਮੰਨਦੇ ਆ ਸਿੰਘ ਸਬੰਧ ਨੂੰ ਕਿ ਤਖਤ ਸਬੰਧ ਦੇ ਪਹਿਰੇਦਾਰ ਨੇ ਇਹ ਜੋ ਹੁਕਮ ਦਿੰਦੇ ਨੇ ਉਹ ਗੁਰੂ ਸਾਹਿਬ ਦਾ ਹੁਕਮ ਆਉਂਦਾ ਆਪਾਂ ਸਿਰ ਨਵਾ ਕੇ ਇਸ ਗੱਲ ਨੂੰ ਮੰਨਦੇ ਆ ਇਹ ਕਹਿੰਦੇ ਸਾਡੇ ਦਾ ਮਤ ਹੈ ਤੇ ਆ ਇਹ ਤਾਂ ਗ੍ਰੰਥੀ ਨੇ ਇਹਨਾਂ ਦੀ ਗੱਲ ਕਿਉਂ ਮੰਦੀਏ ਤਾਂ ਫੇ ਜਿਵੇਂ ਦੱਸ ਕੇ ਗਏ ਨੇ ਚੰਦੂ ਬਾਜਰਾ ਸਾਹਿਬ ਕੋਈ ਕਦੀ ਸੁਣਿਆ ਕਿ ਹੁਕਮ ਨਾਮੇ ਹੋਏ ਹੋਣ ਤੇ ਮੁੜ ਕੇ ਪਰਿਸ਼ਵਰ ਮੁਖਸ਼ਰਦੀ ਪਵਿੱਤਰ ਧਰਤੀ ਤੇ ਜਿੱਥੇ 40 ਮੁਕਤੀਆਂ ਦੀ ਗੱਲ ਕਰਨੀ ਸੀ ਉਥੇ ਹੱਥ ਖੜੇ ਕਰਾਏ ਕੀ ਇਹ ਜਿਹੜਾ ਫਕਰੇ ਕੌਮ ਆ ਇਹ ਵਾਪਸ ਹੋਣਾ ਚਾਹੀਦਾ ਹੈ ਸ਼ਰਿਆਮ ਜਿਹੜੇ ਹੁਕਮਨਾਮੇ ਪਬਲੀਕਲੀ ਚੈਲੰਜ ਕੀਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਤੇ ਸਾਥ ਸੰਗਤ ਜੀ ਆਪਾ ਖੜੇ ਕਿੱਥੇ ਆਂ ਦੱਸੋ ਤੇ ਫਿਰ ਵੋਟਾਂ ਕਿਉਂ ਪਾਉਣ ਸਾਨੂੰ ਅਸੀਂ ਬੜਾ ਕਿਹਾ ਚਲੋ 2017 ਚ ਸਾਰੀ ਲੀਡਰਸ਼ਿਪ ਬੈਠੀ ਹੈ ਉਦੋਂ ਕਿਹਾ ਤਿੰਨ ਸਾਹਿਬ ਜੀ ਦੱਸ ਕੇ ਗਏ ਨੇ ਕਿ ਭਾਈ ਤੁਸੀਂ ਪ੍ਰਧਾਨਗੀ ਛੱਡ ਦਿਓ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਪ੍ਰਧਾਨ ਬਣਾ ਦਿਓ ਕਿੱਡੀ ਇਹ ਔਖੀ ਗੱਲ ਸੀ ਪ੍ਰਧਾਨਗੀ ਛੱਡ ਛੱਡ ਕੇ ਆਪਣੇ ਪਿਤਾ ਜੀ ਨੂੰ ਦੇਣੀ ਸੀ ਚਲੋ ਜਿਵੇਂ ਦਾ ਸਮਾਸ ਗਿਆ ਉਹ ਵੀ ਨਹੀਂ ਮੰਨੇ ਤੇ ਫੇਰ 17 ਲੰਗੀ ਭਾਈ ਆ ਗਈ ਭਾਈ ਲੰਗੀ ਭਾਈ ਤੋਂ ਬਾਅਦ ਝੁੰਦਾ ਕਮੇਟੀ ਬਣੀ ਚੋਂਦਾ ਕਮੇਟੀ ਚ ਕੀ ਗੱਲਾਂ ਸੀ ਮੁੱਖ ਤੌਰ ਤੇ ਜਿਦੋਂ ਕਮੇਟੀ ਦੀ ਰਿਪੋਰਟ ਪਬਲਿਕ ਹੋਈ ਪੜ ਲਿਓ ਜਿਹੜਾ ਅਜੈਂਡਾ ਹੋਣ ਬਣਾਉਣ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦਾ ਉਹ ਸਾਰਾ ਚੋਂਦਾ ਕਮੇਟੀ ਤੇ ਨਿਰਭਰ ਹੋਊਗਾ ਉਹਦਾ ਜਿਹੜਾ ਆਧਾਰ ਚੋਂਦਾ ਕਮੇਟੀ ਹੋਊਗੀ ਕੀ ਗੱਲਾਂ ਸੀ ਉਸ ਕਮੇਟੀ ਚ ਪਹਿਲੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਤਬਦੀਲੀ ਕਰੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰੋ ਨਵੀਂ ਜਿਹੜੀ ਸਾਫ਼ ਸੁਥਰੀ ਨੇਕ ਇਮਾਨਦਾਰ ਸੱਚੀ ਸੁੱਚੀ ਲੀਡਰਸ਼ਿਪ ਅਗੇ ਲੈ ਕੇ ਆਓ ਜਿਹੜੇ ਨਿਜ ਪ੍ਰਸਤ ਨਾ ਹੋਣ ਜਿਹੜੇ ਪੰਤ ਪ੍ਰਸਤ ਹੋਣ ਪਹਿਲੀ ਗੱਲ ਸੀ ਦੂਜੀ ਗੱਲ ਅਕਾਲ ਤਖਤ ਸਾਹਿਬ ਜਾਓ ਖਿਮਾ ਮੰਗੋ ਤੁਸੀਂ ਬਹੁਤ ਵੱਡੀਆਂ ਭੁੱਲਾਂ ਕੀਤੀਆਂ ਨੇ ਤੁਹਾਨੂੰ ਕਰੜੀ ਸਜ਼ਾ ਲੱਗਣੀ ਚਾਹੀਦੀ ਹੈ ਸਜ਼ਾ ਭੁਗਤੋ ਜਾ ਕੇ ਉਸ ਛੇਵੇਂ ਪਾਸਜ ਦੇ ਸਥਾਨ ਤੋਂ ਮੇਰੀ ਪੀੜੀ ਦੇ ਮਾਲਕ ਤੋਂ ਤੇ ਫੇਰ ਤੁਹਾਨੂੰ ਸ਼ਾਇਦ ਸੰਗਤ ਤੁਹਾਨੂੰ ਪ੍ਰਮਾਨ ਕਰ ਲਵੇ ਦੋ ਗੱਲਾਂ ਬਾਕੀ ਉਹ ਹੋਰ ਬਹੁਤ ਕੁਛ ਹੈ ਉਸ ਰਿਪੋਰਟ ਚ ਦੱਸੋ ਕਿਹੜੀ ਗੱਲ ਮੰਨੀ ਹੈ ਨਹੀਂ ਮੰਨੀ ਠੀਕ ਹੈ ਇਹਨਾਂ ਨੇ ਰਿਪੋਰਟ ਸੌਂਪਤੀ ਪੁੰਦਰ ਸਾਹਿਬ ਨੇ ਕਿਹਾ ਮੰਨ ਲਈ ਜੀ ਸਾਰਾ ਕੁਝ ਕਰ ਲਿਆ ਇੱ데 ਵੱਡੇ ਵੱਡੇ ਲੀਡਰ ਜਦੋਂ ਝੂਠ ਬੋਲਣ ਤੇ ਜਥੇਬੰਦੀ ਦਾ ਕੀ ਹਾਲ ਹੋਊਗਾ ਦੱਸੋ ਜੀ ਇਜਾ ਵੱਡਾ ਲੀਡਰ ਹੋਵੇ ਉਹ ਕਵੇ ਕਿ ਚੁੰਦਾ ਕਮੇਟੀ ਮੰਨ ਲਈ ਲਾਗੂ ਕਰ ਦਿਆਂਗੇ ਨਾ ਮੰੰਦੀ ਨਾ ਪੜੀ ਲਾਗੂ ਕਿਥੋਂ ਕਰਦੇ ਸੀ ਤੇ ਫੇਰ 24 ਆ ਗਈ ਸਾਧ ਸੰਗਤ ਜੀ 24 ਜੋ ਹਾਲ ਹੋਇਆ ਤੁਹਾਡੇ ਸਾਹਮਣੇ ਹੀ ਹੈ ਦੇਖੋ ਸਾਡੇ ਦਿਲ ਚ ਪੰਥ ਦਾ ਦਰਦ ਆ ਅਸੀਂ ਕਿਸੇ ਨੇ ਨਹੀਂ ਜਾਂ ਨਹੀਂ ਹਰਪ੍ਰੀਤ ਸਿੰਘ ਜੀ ਨੂੰ ਕਿਹਾ ਕਿ ਸਾਡੇ ਨਾਮ ਫਸੀਲ ਤੋਂ ਜਾਰੀ ਕਰ ਦਿਓ ਕੀ ਕਿਹਾ ਬੜੇ ਸਿਆਣੇ ਸੀਗੇ ਪੰਜੇ ਸਿੰਘ ਸਹਬਾਨ ਤੁਸੀਂ ਸੋਚੋ ਇਹ ਜਾਂਦੇ ਨੇ ਅਮਰੀਕਾ ਗਿਆਨੀ ਹਰਪ੍ਰੀਤ ਸਿੰਘ ਜੀ ਸਾਰਾ ਅਮਰੀਕਾ ਗਿਆਨੀ ਹਰਪ੍ਰੀਤ ਸਿੰਘ ਦਾ ਬਾਜਾ ਮਾਰਦਾ ਸਾਰਾ ਅਮਰੀਕਾ ਸਾਰਾ ਇੰਗਲੈਂਡ ਗਿਆਨੀ ਰਗਵੀਰ ਸਿੰਘ ਜੀ ਦੇਉ ਬਾਜਾ ਮਾਰਦਾ ਹੈ ਗਿਆਨੀ ਸੁਲਤਾਨ ਸਿੰਘ ਜੀ ਦੇਉ ਬਾਜਾ ਮਾਰਦਾ ਅਸੀਂ ਹੁਣ ਜਾ ਕੇ ਆਏ ਆ ਇੰਗਲੈਂਡ ਤੇ ਕੈਨੇਡਾ ਸਾਰੀਆਂ ਸੰਗਤ ਜੱਟ ਕੇ ਅਕਾਲ ਤਖਤ ਸਾਹਿਬ ਦੇ ਨਾਲ ਖੜੀ ਹੈ ਪੰਜੇ ਪੰਜ ਮੈਂਬਰੀ ਪੰਥ ਜਿਹੜੀ ਭਰਤੀ ਕਮੇਟੀ ਉਹਦੇ ਨਾਲ ਖੜੀਆਂ ਬੜੀ ਆਸ ਆ ਪੰਥ ਨੂੰ ਇਸ ਪੰਜ ਮੈਂਬਰੀ ਪੰਥ ਜਿਹੜੀ ਭਰਤੀ ਕਮੇਟੀ ਤੋਂ ਲੇਕਿਨ ਦੂਜਾ ਸਿੰਘ ਸਾਹਿਬ ਜਿਆਨੀ ਗੁਰਵਜਨ ਸਿੰਘ ਤੁਸੀਂ ਸੁਣਿਆ ਹੀ ਹੈ ਜਿਹੜਾ ਸਿੰਘ ਸਾਹਿਬ ਉਹਨਾਂ ਦੀ ਗੱਲ ਮੰਨੇ ਉਹਨਾਂ ਦੀ ਜਿਹੜਾ ਹੁਕਮ ਤੇ ਆ ਉਹਦੀ ਕਰੇ ਪ੍ਰਬੰਧ ਕੀ ਉਹ ਬਹੁਤ ਚੰਗੇ ਆ ਜਿਹੜੇ ਪੰਥ ਦੀ ਗੱਲ ਕਰਨ ਉਹ ਮੜੇ ਆ ਦੱਸੋ ਜਾਨੀ ਜੀ ਦੇ ਨਾਲ ਜਾਨੀ ਹਰਪੀ ਸਿੰਘ ਜੀ ਦਾ ਜੋ سلوਕ ਕੀਤਾ ਕਦੀ ਕੋਈ ਬਰਦਾਸ਼ਤ ਕਰ ਸਕਦਾ ਕੋਈ ਐਦਾਂ ਦੇ ਇਲਜ਼ਾਮ ਆਪਾਂ ਕਿਸੇ ਤੇ ਲਾ ਸਕਦੇ ਆ ਜੋ ਇਹਦਾ ਇਹਨਾਂ ਦੇ ਇਲਜ਼ਾਮ ਲਾਏ ਤੇ ਤਿੰਦਾਂ ਨੂੰ ਪਾਸੇ ਕਰਤਾ ਤੇ ਸਾਰਾ ਪੰਥ ਇਹਨਾਂ ਦਾ ਸਤਿਕਾਰ ਕਰਦਾ ਹੈ ਇਹ ਫਰਕ ਆ ਉਹਨਾਂ ਦੀ ਸੋਚ ਵਿੱਚ ਤੇ ਪੰਥ ਦੀ ਪਾਵਨਾ ਵਿੱਚ ਹੁਣ ਆਪਾਂ ਕੀ ਕਰਨਾ ਹੈ ਦੇਖੋ ਬਾਕੀ ਯਾਲੀ ਜੀ ਨੇ ਤੇ ਆਪਣੇ ਸਿੰਘ ਸਾਹਿਬ ਦੇ ਗਲਤੌਣਾ ਕਰਨੀਆਂ ਤੁਹਾਨੂੰ ਬੇਨਤੀ ਕਰਨ ਆਏ ਆ ਗੱਲਾਂ ਬਹੁਤੇ ਸਮਝ ਨਾ ਹੈ ਨਹੀਂ ਦੇਖੋ ਕਿਤੇ ਕਿਤੇ ਕੌਮਾਂ ਦੇ ਇਤਿਹਾਸ ਵਿੱਚ ਸਮਾਂ ਇਦਾਂ ਦਾ ਆਉਂਦਾ ਜਦੋਂ ਆਪਾਂ ਸਾਰੇ ਵੱਖਰੇ ਵੱਖਰੇ ਹੋ ਜਾਂਦੇ ਆ ਆਪਣੀ ਸ਼ਕਤੀ ਘਟ ਜਾਂਦੀ ਹੈ ਮਿਸਲਾਂ ਦੀ ਗੱਲ ਵੀ ਆਪਾਂ ਜਾਣਦੇ ਆ ਲੇਕਿਨ ਫੇਰ ਸੰਗਤ ਫੈਸਲਾ ਕਰਦੀ ਹੈ ਕੀ ਫੈਸਲਾ ਕਰਦੀ ਹੈ ਕਿ ਪੰਥ ਦੀ ਚੜ੍ਹਦੀ ਕਲਾ ਜਿਵੇਂ ਹੋਊਗੀ ਅੱਜ ਇਹ ਫੈਸਲਾ ਤੁਸੀਂ ਕਰਨਾ ਹੈ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਦੇਣੀ ਹੈ ਅਸੀਂ ਕਿਸੇ ਨੇ ਕੁਝ ਨਹੀਂ ਮੰਨਾ ਅਸੀਂ ਚਾਹੁੰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਜੋ ਸਾਨੂੰ ਜ਼ਿੰਮੇਵਾਰੀ ਮਿਲੀ ਹੈ ਕਿ ਪੰਥ ਨੂੰ ਪ੍ਰਵਾਨਿਤ ਲੀਡਰਸ਼ਿਪ ਮਿਲੇ ਉਹ ਆਗੂ ਮਰੇ ਆਉਣ ਜਿਹਨੂੰ ਸਾਰਾ ਸਿੱਖ ਜਗਤ ਜਿਹਦੇ ਨਾਲ ਜਰਾਮਦਈ ਹੋਵੇ ਜਿਹਦੇ ਨਾਲ ਤੁਰੇ ਤੇ ਫੇਰ ਕੋਈ ਦਿੱਲੀ ਦਰਬਾਰ ਕੋਈ ਸਰਕਾਰ ਕਦੇ ਵੀ ਪੰਥ ਦਾ ਕੋਈ ਨੁਕਸਾਨ ਨਹੀਂ ਕਰ ਸਕਦੀ ਇਹ ਆਪਾਂ ਨੂੰ ਯਕੀਨ ਹੈ ਪਰ ਹੋਣਾ ਕਿਵੇਂ ਆ ਹੁਣਾ ਤਾਂ ਆ ਕਿ ਜੈਦਾਦ ਸਰੇਂਦਰ ਸਿੰਘ ਜੀ ਪੁਲੇਵਾਰ ਰਾਠਾਵਾਰ ਕੇ ਬੱਦੇ ਏਦਾਂ ਦੇ ਆਗੂ ਆਪਾਂ ਮੋਰੇ ਲੈ ਕੇ ਆਈਏ ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ ਜਿਨ੍ਹਾਂ ਨੂੰ ਕੋਈ ਆਪਣਾ ਸਵਾਰਥ ਨਹੀਂ ਕੋਈ ਆਪਣੀ ਲਾਲਸਾ ਨਹੀਂ ਕੋਈ ਇਹਨਾਂ ਨੇ ਕਾਰੋਬਾਰ ਨਹੀਂ ਬਣਾਉਣੇ ਇਹ ਸਿਆਸਤ ਹੁੰਦੀ ਹੈ ਭਲਾ ਕਰਨ ਦੀ ਸੇਵਾ ਕਰਨ ਦੀ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਤੇ ਪੈਰਾ ਦੇਣ ਦੀ ਤੇ ਜ਼ੁਲਮ ਪਾਪ ਅਤਿਆਚਾਰ ਦਾ ਮੁਕਾਬਲਾ ਕਰਨ ਲਈ ਜੇ ਅਸੀਂ ਉਹ ਸਾਰਾ ਉਹ ਗਲਤੀਆਂ ਸੀ ਗੁਨਾਹ ਕਰਨ ਲੱਪੇ ਫੇਰ ਸਾਡਾ ਸਿਆਸਤ ਵਿੱਚ ਆਉਣ ਦਾ ਕੋਈ ਅਰਥ ਨਹੀਂਗਾ ਇਸ ਲਈ ਤੁਹਾਨੂੰ ਅਖੀਰ ਚ ਬੇਨਤੀ ਕਰਨਾ ਚਾਹੁੰਦਾ ਕਿ ਇਹ ਦੁਆਬੇ ਦਾ ਜਿਵੇਂ ਦੱਸਿਆ ਬੀਬੀ ਜ਼ਗੀਰ ਕੌਰ ਜੀ ਨੇ ਸਭ ਤੋਂ ਇਕਲੇ ਦੁਆਬੇ ਦਾ ਨਹੀਂ ਪੰਜਾਬ ਦਾ ਸਭ ਤੋਂ ਪੜਿਆ ਲਿਖਿਆ ਜ਼ਿਲ੍ਹਾ ਹੈ ਹਸ਼ਿਆਰਪੁਰ ਦਾ ਸਾਰੇ ਤੁਸੀਂ ਨੌਕਰੀਆਂ ਵਿੱਚ ਵੀ ਬਹੁਤ ਵੱਡੇ ਪੱਦਰ ਤੇ ਤੁਸੀਂ ਫੌਜਾਂ ਵਿੱਚ ਵੀ ਸੇਵਾ ਕੀਤੀ ਹੈ ਅੰਕੜੇ ਕਰਾ ਲਓ ਸਭ ਤੋਂ ਜਿਆਦਾ ਪਰਸੈਂਟੇਜ ਜੇ ਕਿਸੇ ਜ਼ਿਲ੍ਹੇ ਦੇ ਆਪਣੀਆਂ ਦੇਸ਼ ਦੀਆਂ ਫੌਜਾਂ ਚ ਗਏ ਤੇ ਹਸ਼ਿਆਰਪੁਰ ਦੇ ਗਏ ਆ ਤੇ ਇਹ ਮਾਨ ਸਨਮਾਨ ਤੁਹਾਡੇ ਜ਼ਿਲ੍ਹੇ ਨੂੰ ਮਿਲਦਾ ਆਪਾਂ ਨੂੰ ਮਿਲਦਾ ਇਸ ਲਈ ਵੀਰੋ ਬਜ਼ੁਰਗੋ ਪਹਿਣਾ ਆਪਾਂ ਤਕੜੇ ਹੋ ਕੇ ਇਹ ਜਿਹੜਾ ਕਾਫਲਾ ਬੰਡ ਜਾ ਰਿਹਾ ਚੇਸ ਪੰਜ ਮੈਂਬਰ ਕਮੇਟੀ ਤੋਂ ਸਮੂਚੇ ਪੰਥ ਨੂੰ ਨਹੀਂ ਮੈਂ ਇਹ ਵੀ ਕਹੂੰਗਾ ਆ ਮੀਡੀਆ ਬੈਠਾ ਹੈ ਪੰਜਾਬ ਨੂੰ ਵੀ ਆਸ ਹੈਗੀ ਹੈ ਪੰਜਾਬ ਵੀ ਦੇਖ ਰਿਹਾ ਹੁਣ ਬਦਲ ਕਿਹੜਾ ਮੋਰੇ ਆਉਣਾ ਹੈ ਕਿਹੜੇ ਜਿਹਨੂੰ ਹੁਣ ਅਸੀਂ ਚੁਣ ਕੇ ਭੇਜੀਏ ਉਹ ਆਗੂ ਜਿਹੜੇ ਪੰਜਾਬ ਦੀ ਜਿਹੜੇ ਜਜ਼ਬਾਤਾਂ ਦੀ ਤਰਜਮਾ ਨਹੀਂ ਕਰਨ ਤੁਹਾਡੀ ਆਸਾਂ ਤੇ ਖਰੇ ਉਤਰਨ ਤੇ ਜਿਨ੍ਹਾਂ ਨੂੰ ਆਪਣੀ ਕੋਈ ਲਾਲਸਾ ਨਾ ਹੋਵੇ ਆਪਣਾ ਕੋਈ स्वार्थ ਨਾ ਹੋਵੇ ਉਹ ਲੀਡਰਸ਼ਿਪ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਹੁਣ ਆਪਣੇ ਬਣਾਉਣ ਜਾ ਰਹੇ ਆ ਇਸ ਭਰਤੀ ਮਹਿਮ ਦੇ ਰਹੀ ਸ੍ਰੀਸ ਲਈ ਬੇਨਤੀ ਆ ਤਕੜੇ ਹੋ ਕੇ ਇਸ ਭਰਤੀ ਵਿੱਚ ਆਪਣਾ ਯੋਗਦਾਨ ਪਾਓ ਤੇ ਆਪਾਂ ਪੰਥ ਨੂੰ ਇਸ ਪੰਮਲ ਪੂਸੇ ਚੋਂ ਕਢਿਏ ਉਹਨਾਂ ਨੂੰ ਦਸੀਏ ਇਤਿਹਾਸਕਾਰ ਲਿਖਦੇ ਨੇ ਸਾਧ ਸੰਗਤ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਦੱਸਣਗੇ ਨਾ ਸਖਾ ਨੇ ਹੁਕਮਨਾਮੇ ਮੰਨੇ ਨਹੀਂ ਕਦੀ ਵੈਸੇ ਹੋਇਆ ਨਹੀਂ ਇਤਿਹਾਸ ਵਿੱਚ ਕਿ ਸਿੱਖੀ ਹੁਕਮਨਾਮੇ ਨਾ ਮੰਨਣ ਹੁਕਮਨਾਮੇ ਤਾਂ ਹਿੰਦੂ ਪਰਵਾਰਾਂ ਨੇ ਮੰਨੇ ਮੁਸਲਮਾਨਾਂ ਨੇ ਮੰਨੇ ਸਾਰੀ ਸੰਗਤ ਨੇ ਮੰਨੇ ਅੱਜ ਜਿਹੜੇ ਪੰਥ ਦੇ ਆਪਣੇ ਆਪ ਨੂੰ ਆਗੂ ਅਖਵਾਉਂਦੇ ਆ ਉਹ ਹੀ ਹੁਕਮਨਾਮੇ ਨਹੀਂ ਮੰਨ ਰਹੇ ਉਹਨਾਂ ਨੇ ਸਿੱਖੀ ਨੂੰ ਵਦਾਵਾ ਦਿੱਤਾ ਉਹ ਸਿੱਖੀ ਤਾਂ ਪਾਸੇ हट ਗਏ ਇਸ ਲਈ ਆਪਣਾ ਸਭ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਹੁਕਮਨਾਮਿਆਂ ਤੇ ਪੈਰਾ ਦਿੰਦੇ ਹੋਏ ਇੱਕ ਨਵੀਂ ਸਾਫ਼ ਸੁਥਰੀ ਸੱਚੀ ਨੇਕ ਦੂਰਅੰਦੇਸ਼ੀ ਵਾਲੀ ਲੀਡਰਸ਼ਿਪ ਆਪਾਂ ਇਸ ਜਿਹੜੀ ਭਰਤੀ ਚੋਂ ਲੈ ਕੇ ਆਈਏ ਜਿਹੜੀ ਪੰਥ ਦੀਆਂ ਪਾਵਨਾਵਾਂ ਦੀ ਤਰਜਮਾਨੀ ਕਰੇ ਪੰਜਾਬ ਦੀ ਇਕਵਾਈ ਕਰੇ ਅਖੀਰ ਚ ਮੈਂ ਆਪਣੇ ਵੱਡੇ ਭਰਾ ਜਹਦਾ ਜੀ ਸਰੇਂਦਰ ਸਿੰਘ ਜੀ ਭੁਲੇਵਾਲ ਦਾਠਾ ਇਨਾਂ ਦੀ ਸਾਰੀ ਟੀਮ ਦਾ ਸਾਰੇ ਤੁਹਾਡੇ ਆਪਣੀ ਸਾਥ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਇੱਕ ਵਾਰ ਫੇਰ ਪੁਲਵਾਰਾਠਾ ਸਾਹਿਬ ਨੇ ਆਖਿਆ ਸੀ ਬੀੜਿਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ ਤੇ ਇਹਨਾਂ ਕੁਝ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ